ਓਕੇ। ਹਾਂਜੀ, ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ।
ਸੁਰਿੰਦਰ ਜੀ, ਤੁਹਾਡੀ ਵਾਈਫ ਦਾ ਕੀ ਨਾਮ ਹੈ?
ਸੋਨਮ ਜੈਨ।
ਇਹ ਕੀ ਹੋਇਆ ਕੀ ਹੈ ਜੀ?
मैं 10 बजे नाश्ता करके ठीक ठाक घर चल, वहाँ फैक्ट्री चला गया अपने।
ਠੀਕ ਹੈ ਜੀ।
कोई दिक्कत नहीं थी, कुछ नहीं था यहाँ पर।
ਠੀਕ ਹੈ ਜੀ।
ना कोई ऐसी थी भी ना किसी कोई फ़ोन है भी कुछ दिक्कत थी, कुछ नहीं था।
ਠੀਕ ਹੈ ਜੀ।
मैं फिर वो 12, 12:30, 1:15 बजे रोटी खाना है यहाँ पर।
ਜੀ।
सो तो रोटी खाना है मैं यहाँ पर, मैं सारे ਪਾਸੇ ਘੁੰਮਿਆ ਫਿਰਿਆ यहाँ पर।
ਠੀਕ ਹੈ ਜੀ।
वो देखा एसी सब चल रहे हैं, सब कुछ चल रहा है।
ਅੱਛਾ ਜੀ।
भाई लाइटें सब कुछ चल रही है।
ਠੀਕ ਹੈ ਜੀ।
ਮੈਂ ਦੇਖੀ ਗਿਆ, ਮੈਂ ਕਿਹਾ, ਮੈਂ ਘਬਰਾ ਗਿਆ, ਮੈਂ ਕਿਹਾ ਵੀ ਹੋ ਗਿਆ ਗਿਆ ਇੱਕਦਮ ਜੀ।
ਜੀ।
ਤੇ ਅੱਗੇ ਇਸ ਤਰ੍ਹਾਂ ਹੁੰਦਾ ਨਹੀਂ, ਉਹ ਲਾਈਟ ਬਾਹਰ ਦਾ ਗੇਟ ਵੀ ਖੁੱਲ੍ਹਾ ਹੈ, ਉਹ ਦਿਖ ਵੀ ਨਹੀਂ ਰਹੀ।
ਜੀ। ਅੱਛਾ ਜੀ।
ਫਿਰ ਮੈਂ ਇੱਧਰ ਦੇਖਦਾ ਰਿਹਾ ਵੀ ਮੈਂ ਆਵਾਜ਼ਾਂ ਮਾਰੀ, ਫਿਰ ਮੈਂ ਜਦੋਂ ਬਾਥਰੂਮ ਕਨੀ ਦੇਖਣ ਗਿਆ, ਉਧਰ ਭੱਜਿਆ, ਫਿਰ ਖੂਨ ਖੂਨ ਹੋਈ थी यहाँ पर।
ਹਾਂਜੀ। ਅੱਛਾ ਜੀ।
ਫਿਰ ਮੈਂ ਉਸ ਨੂੰ ਪਲਟਾ ਬਲਕੀ।
ਅੱਛਾ ਜੀ।
ਮੈਂ ਕਿਹਾ ਦੇਖ ਵੀ ਚੱਲ ਡਾਕਟਰ ਕੋਲ ਫਟਾਫਟ, वहाँ डॉक्टर पास चलिए वहाँ पर।
ਅੱਛਾ ਜੀ।
पर वो उसमें जान थी नहीं।
ਅੱਛਾ ਜੀ।
फिर मैं कह रहे, फिर मैं फोन करा, मैं कहा यार ਗੱਡੀ ਵਾਲੇ ਕਿਹਾ, ਮੈਂ ਕਿਹਾ ਮੈਂ ਗੱਡੀ ਆਪਣੇ ਘਰ की थी।
ਅੱਛਾ ਜੀ।
ਮੈਂ ਗੱਡੀ ਮੈਂ ਯਾਰ ਗੱਡੀ ਮਾਂ ਹਸਪਤਾਲ ਲੈ ਕੇ ਜਾਣਾ, ਫਟਾਫਟ ਆ ਜਾ ਵੀ।
ਅੱਛਾ ਜੀ।
कह रहा ठीक है जी।
ਤੇ ਤੁਹਾਡੀ ਵਾਈਫ ਮਿਲੀ ਕਿੱਥੇ ਹੈ ਜੀ? ਬਾਥਰੂਮ 'ਚ?
हाँ, बाथरूम मिली।
ਅੱਛਾ ਜੀ, ਕਿਸ ਕਿਹੜੇ ਮੂੰਹ ਭਰ ਗਿਰੇ ਹੋਏ ਸੀ, ਕਿੱਦਾਂ ਗਿਰੇ ਹੋਏ ਸੀ?
मुरबा गिरे थे।
ਅੱਛਾ ਜੀ, ਤੇ ਉਹਨਾਂ ਦੇ ਸੱਟ ਸੁੱਟ ਵੀ ਲੱਗੀ ਸੀਗੀ ਜੀ?
ਸਰ तो ਹੁਣ ਪਤਾ ਨਹੀਂ, ਪੋਸਟਮਾਸਟਰ ਰਿਪੋਰਟ ਇੱਕ ਚੱਲੇਗਾ ਉਹਨਾਂ।
ਨਹੀਂ ਨਹੀਂ, ਬਲੱਡ ਆ ਰਿਹਾ ਸੀਗਾ ਜੀ?
ਬਲੱਡ ਬਹੁਤ था उसका।
ਅੱਛਾ ਜੀ, ਕੋਈ ਕਿਸੇ ਹਥਿਆਰ ਨਾਲ ਹਮਲਾ ਕੀਤਾ ਜਾਂ ਉਹਨਾਂ ਦੀ ਗਿਰ ਗਿਰ ਗਈ, ਉਹਨਾਂ ਦੀ ਸੱਟ ਲੱਗੀ, ਕਿੱਦਾਂ ਹੋਇਆ?
ਹੁਣ कुछ समझ में नहीं हम पर हमने पर।
ਤੁਹਾਨੂੰ ਕਿਹੜੀ ਜਗ੍ਹਾ ਤੇ ਸੱਟ ਲੱਗੀ, ਤੁਸੀਂ ਦੇਖਿਆ?
इसके यहाँ खून ही खून भरा था यहाँ पर।
ਅੱਛਾ, ਸਿਰ ਤੇ? ਤੇ ਤੁਸੀਂ ਹਸਪਤਾਲ ਲੈ ਕੇ ਗਏ ਉਹਨਾਂ ਨੂੰ ਜਾਂ ਨਹੀਂ?
हाँ, सिर में खून ही खून था। नहीं, मेरे यहाँ डॉक्टर ने पूछा करे डेथ हो चुकी करे इसकी।
ਅੱਛਾ ਜੀ, ਤੇ ਤੁਹਾਡਾ ਕਾਰੋਬਾਰ ਕੀ ਹੈ ਜੀ?
मैं टोफे खोलने का काम, कन्वर्शन का काम है जी।
ਅੱਛਾ ਜੀ, ਕੋਈ ਫਾਈਨੈਂਸ ਦਾ ਵੀ ਕਾਰੋਬਾਰ ਹੈ?
सर नहीं सर, फाइनेंस का नहीं है, तो हमारा कमेटी कमेटी का थोड़ा बहुत था।
ਅੱਛਾ ਜੀ।
वही था फिर वो।
ਅੱਛਾ ਜੀ, ਕਿਹਦੇ ਤੇ ਸ਼ੱਕ ਲੱਗ ਰਿਹਾ ਤੁਹਾਨੂੰ?
उन सब किसी के ऊपर भी नहीं है, किसी के सब अपने बंदे थे।
ਕਹਿੰਦੇ ਇੱਕ ਬੰਦਾ ਘਰ ਆਇਆ ਸੀਗਾ, ਗੇਟ ਖੋਲਿਆ, ਕਾਲੇ ਰੰਗ ਦੇ ਹਾਂ, ਟੋਪੀ ਪਾਈ ਸੀ, ਹਾਂਜੀ।
वो तो कैमरे मारे ना, सीसीटीवी में देखा। हाँ, वो पता नहीं पहचान बंदा कौन है वो।
ਅੱਛਾ, ਬੰਦਾ ਪਤਾ ਨਹੀਂ।
मानू बंदा नहीं पता कौन है कौन है।
ਤੇ ਉਹਦੇ ਕਹਿੰਦੇ ਬੈਗ ਵੀ ਸੀਗਾ ਉਹਦੇ ਹੱਥ 'ਚ।
और यहाँ वो तो कथा वो कापी कॉपी उसकी सत्संग किया।
ਅੱਛਾ।
वही उसको थोड़े बहुत पैसे पूछे हो, वही लेके चला गया।
ਹਾਂ। ਪੈਸੇ ਲੈ ਕੇ ਗਿਆ?
हाँ।
ਕਿੰਨੇ ਪੈਸੇ ਲੈ ਗਿਆ ਜੀ?
वो 1000 2000 रुपये होने चलता देखे।
ਅੱਛਾ, ਤੇ ਮਤਲਬ 1000 2000 ਰੁਪਏ ਪਿੱਛੇ ਕਤਲ ਕਰ ਦਿੱਤਾ?
हाँ। पता नहीं वो उससे देखो वहाँ पर माला भी, चैन भी उसकी ठीक थी।
ਅੱਛਾ।
कंडे का वो कोई चीज़ और उतरी भी नहीं हुई थी कोई।
ਅੱਛਾ ਜੀ।
मोबाइल भी खत्म था।
ਜਿੰਨਾ ਉਹਨਾਂ ਨੇ ਸੋਨਾ ਪਾਇਆ ਉਹਨਾਂ ਦੇ ਤਨ ਤੇ ਸੀਗਾ?
हाँ तो हाँ, सब कुछ था।
ਅੱਛਾ।
कोई ऐसे नुकसान नहीं हुआ।
ਠੀਕ ਹੈ ਜੀ, ਕੋਈ ਕਿਸੇ ਨਾਲ ਲਾਗ ਡਾਟ, ਕੋਈ ਦੁਸ਼ਮਣੀ?
ना, कुछ भी नहीं था किसी डांट पर।
ਅੱਛਾ ਜੀ, ਕਿੰਨੇ ਬੱਚੇ ਹੈ ਜੀ ਤੁਹਾਡੇ?
मेरे दो बच्चे हैं।
ਅੱਛਾ ਜੀ, ਉਹ ਬਾਹਰ ਰਹਿੰਦੇ ਜੀ?
बाहर हैं।
ਕੀ ਕੀ ਨਾਮ ਹੈ ਜੀ ਉਹਨਾਂ ਦਾ?
एक मुकेश जैन, एक रोहित जैन।
ਅੱਛਾ ਜੀ, ਤੇ ਹੁਣ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਜੀ?
हाँ, कर रही है जी, हाँ जी, हाँ जी।
ਤੇ ਤੁਸੀਂ ਇਤਲਾਹ ਦਿੱਤੀ, ਪੁਲਿਸ ਕਿੰਨੀ ਦੇਰ ਬਾਅਦ ਆ ਗਈ ਸੀ?
ਨਾਲ ਹੀ ਆ ਗਈ थी जी फिर वो।
ਨਾਲ ਹੀ ਆ ਗਈ ਸੀ।
हाँ जी, फोन ਨਾਲ ਹੀ ਆ ਗਈ ਫਿਰ।
ਠੀਕ ਹੈ, ਠੀਕ ਹੈ। ਫੋਨ ਪਿੱਛੇ ਕਰੋ, ਕਰੋ ਫੜ ਲੈਣਾ।
ਛੱਡੋ ਛੱਡੋ ਛੱਡੋ। ਅੱਜ ਦਾ ਕੀ ਮੈਟਰ ਹੈ ਸਰ?
ਸਰ, ਅੱਜ ਇੱਕ ਮਰਡਰ ਹੋਇਆ ਸਲੇਮ ਟਾਬਰੀ ਨਿਊ ਕਰਤਾਰ ਏਰੀਆ ਦੇ ਵਿੱਚ, ਕੀ ਹੈ ਪੂਰਾ ਮਾਮਲਾ?
ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਜੀ ਕਿ ਲੇਡੀ ਹੈ ਜਿਹੜੀ ਹੈਗੀ, ਉਹਦੀ ਬੋਡੀ ਮਿਲੀ ਹੈ।
ਜੀ।
ਤੇ ਉਹਦੇ 'ਚ ਅਸੀਂ ਹੁਣ ਆ ਕੇ ਸਾਰਾ ਜਦੋਂ ਚੈੱਕ ਕੀਤਾ ਹੈ ਤਾਂ ਇੱਕ ਲੇਡੀ ਹੈ ਜਿਹਦੀ ਬੋਡੀ ਮਿਲੀ ਹੈ ਤੇ ਬੋਡੀ ਤੇ ਥੋੜੀ ਇੰਜਰੀਜ਼ ਹੈਗੀ ਹੈ, ਜੋ ਇਨੀਸ਼ੀਅਲ ਇਨਵੈਸਟੀਗੇਸ਼ਨ ਉਹ 'ਚ ਲੱਗਦਾ ਕਿ ਮਰਡਰ ਹੈ ਤੇ ਅਸੀਂ FIR register ਕਰ ਰਹੇ ਹਾਂ ਤੇ ਉਸ ਤੋਂ ਬਾਅਦ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਤੇ ਸਰ, ਕੋਈ ਲੁੱਟ ਖੋਹ ਦਾ ਮਾਮਲਾ ਜੀ? ਕੀ ਮਾਮਲਾ ਹੈ?
ਨਹੀਂ, ਜੋ ਹਲ ਲੁੱਟ ਖੋਹ ਵਾਲਾ ਕੁਝ ਨਹੀਂ ਹੈਗਾ। ਸਾਰਾ ਘਰ ਸਭ ਕੁਝ ਜਿਹੜਾ ਕੋਈ ਇਹਨਾਂ ਦੇ ਜੇਵਰ ਵਗੈਰਾ, ਗਹਿਣੇ ਵਗੈਰਾ ਉਹ ਕੋਈ ਨਹੀਂ ਹੈਗੇ ਨੇ, ਸਾਰਾ ਕੁਝ ਮਤਲਬ ਕਿਤੇ ਕੋਈ ਗਿਆ ਨਹੀਂ ਹੈਗਾ, ਤਾਂ ਲੁੱਟ ਖੋਹ ਨਹੀਂ ਹੈਗੀ ਹੈ ਵੈਸੇ।
ਕਿੰਨੇ ਮਿੰਟ ਅੰਦਰ ਰਿਹਾ ਬੰਦਾ ਅੰਦਰ ਜਿਹੜੇ?
ਉਹ ਜੋ ਲੱਗਦਾ ਪਿਆ ਹੈਗਾ ਸਾਨੂੰ ਕਿ ਅੱਧਾ ਕੁ ਘੰਟਾ ਜਿਹੜਾ ਬੰਦਾ ਅੰਦਰ ਉਹ ਰਿਹਾ ਹੈਗਾ, ਤਾਂ ਬਾਕੀ ਹੁਣ ਅਸੀਂ ਆਪਣੇ ਹਿਸਾਬ ਨਾਲ ਇਨਵੈਸਟੀਗੇਟ ਕਰਾਂਗੇ।
ਅੱਛਾ ਜੀ। ਕੋਈ ਸਰ ਸਰੀਰ ਤੇ ਕੋਈ ਸੱਟਾਂ ਵਗੈਰਾ ਵੀ ਮਿਲੀਆਂ ਨੇ?
ਕੋਈ ਇਹਨਾਂ ਦੇ ਲੈਣ ਦੇਣ ਵੀ ਹੈ ਇਹਦੇ?
ਨਹੀਂ, ਦੇਖੋ, ਹਾਲੇ ਜਿਹੜਾ ਹੈ ਕਿ ਅਸੀਂ ਡਿਟੇਲ ਜਿਹੜਾ ਹੈਗਾ ਉਹ ਨਹੀਂ ਦੱਸ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਲੇਕਿਨ ਲੁੱਟ ਖੋਹ ਨਹੀਂ।
ਜੀ। ਜੀ। ਤੇ ਸਰ, ਕੋਈ ਕਿਸੇ ਸਰੀਰ ਤੇ ਕੋਈ ਸੱਟ, ਕੋਈ ਖੂਨ
ਲੁੱਟ ਖੋਹ ਨਹੀਂ ਹੈ?
ਹਾਂ, ਬਿਲਕੁਲ, ਜਿਹੜਾ ਹੈਗਾ ਹੈਡ ਇੰਜਰੀ ਹੈਗੀ ਹੈ ਤੇ ਜਿਹੜਾ ਸੱਟ ਹੈਗੀ ਆ ਉਹਦੇ ਨਾਲ ਹੀ ਆਪਾਂ ਕਹਿ ਸਕਦੇ ਹਾਂ ਕਿ ਲੇਡੀ ਦੀ ਡੈਥ ਹੋਈ ਹੈ।
ਡੁੱਲਿਆ? ਅੱਛਾ ਜੀ।
ਕੋਈ ਵੈਪਨ ਸਰ ਮਿਲਿਆ ਹੋਵੇ?
ਸਰ, ਕੋਈ ਹਥਿਆਰ ਹਥਿਊਰ ਮਿਲਿਆ?
ਨਹੀਂ, ਹਾਲ ਤੱਕ ਕੁਛ ਨਹੀਂ।
ਅੱਛਾ ਜੀ। ਤੇ ਸਰ, ਜਿਹੜਾ ਬੰਦਾ ਅੰਦਰੋਂ ਆਇਆ ਵਾ, ਜਿਹਦੀ ਸੀਸੀਟੀਵੀ ਆਈ ਆ, ਉਹ ਬੰਦਾ ਇਹਨਾਂ ਦਾ ਜਾਣਕਾਰ, ਉਹਨਾਂ ਦੇ ਹਸਬੰਡ ਨੂੰ ਦਿਖਾਇਆ ਗਿਆ ਉਹ?
ਨਹੀਂ, ਬਿਲਕੁਲ, ਹਾਲੇ ਹਸਬੈਂਡ ਨੇ ਤਾਂ ਇਨਕਾਰ ਕੀਤਾ ਹੈ ਕਿ ਉਹ ਨਹੀਂ ਜਾਣਦੇ ਹੈਗੇ।
ਜੀ।
ਬਾਕੀ ਹੁਣ ਅਸੀਂ ਇਹਦੇ ਸਾਰਾ ਜਿਹੜਾ ਟੈਕਨੀਕਲ ਇਨਵੈਸਟੀਗੇਸ਼ਨ ਹੈ ਉਹ ਧਿਆਨ ਕਰਾਂਗੇ ਤੇ ਉਸ ਤੋਂ ਬਾਅਦ ਇਹ 'ਚ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ।
ਜੀ। ਤੇ ਸਰ, ਇਹਨਾਂ ਦਾ ਕਾਰੋਬਾਰ ਕੀ ਹੈ ਸਰ?
ਇਹ ਜਿਹੜਾ ਹੈਗਾ ਹਸਬੈਂਡ ਹੈਗੇ ਨੇ, ਉਹ ਕਿਸੇ ਫੈਕਟਰੀ ਦੇ ਵਿੱਚ ਇੱਥੇ ਕੰਮ ਕਰਦੇ ਨੇ ਤੇ ਲੇਡੀ ਜਿਹੜੀ ਹੈ ਕੋਈ ਜੋ ਪਤਾ ਲੱਗਿਆ ਥੋੜਾ ਬਹੁਤ ਫਾਈਨੈਂਸ ਦਾ ਕੰਮ ਕਰਦੇ ਸੀ।
ਅੱਛਾ ਜੀ। ਅੱਛਾ ਸਰ, ਪਤਾ ਲੱਗਿਆ ਇਹਨਾਂ ਨੇ ਆਪਣੇ ਬੱਚੇ ਕੋਲ ਜਾਣਾ ਸੀ ਆਸਟ੍ਰੇਲੀਆ ਅਗਸਤ ਦੇ ਵਿੱਚ, ਹੈ ਕੋਈ ਇੱਦਾਂ?
ਇਹਨਾਂ ਨਹੀਂ, ਇੱਦਾਂ ਸਾਡੇ ਕੋਈ ਧਿਆਨ 'ਚ ਨਹੀਂ ਹੈ। ਦੋ ਬੱਚੇ ਜਿਹੜੇ ਨੇ ਉਹਨਾਂ ਦੇ ਬਾਹਰ ਹੈਗੇ ਨੇ ਸੈਟਲ ਅਬਰੋਡ।
ਠੀਕ ਠੀਕ, thank you. ਠੀਕ ਹੈ ਸਰ।